Welcome guys. Hello guys, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਹਾਂਜੀ ਗਾਇਸ,
ਬਾਰਿਸ਼ ਦਾ ਮੌਸਮ ਦੇਖੋ ਗਾਇਸ, ਬਾਰਿਸ਼ ਕਿਨ ਮਿਨ ਕਿਨ ਮਿਨ ਕਿਨ ਮਿਨ ਕਿਨ ਮਿਨ ਲੱਗੀ ਹੈ,
ਬਾਰਿਸ਼ ਬਹੁਤ ਲੱਗੀ ਹੋਈ ਹੈ ਚਿਕਨ ਮੈਨ ਸੁਬਾ ਦੀ।
ਸਵੇਰ ਦੀ ਕਿਨ ਮਿਨ ਕਿਨ ਮਿਨ ਲੱਗੀ ਹੈ। ਤੇ ਮੈਂ ਕਿਹਾ ਸੁਨੈਣਾ ਜੀ ਨੂੰ ਅੱਜ ਤੁਹਾਨੂੰ ਕੁਝ ਸਪੈਸ਼ਲ ਖਵਾ ਕੇ ਲਿਆਉਣਾ। ਕਹਿੰਦੀ ਕੀ ਖਵਾ ਕੇ ਲਿਆਓਗੇ? ਮੈਂ ਕਿਹਾ ਚਲੋ ਤੁਹਾਨੂੰ ਮੇਰੇ ਨਾਲ ਚਲੋ, ਤੁਹਾਨੂੰ ਕੁਝ ਸਪੈਸ਼ਲ ਖਵਾਉਣਾ। ਗਾਇਸ, ਵਲੌਗ 'ਚ ਬਣੇ ਰਹੋ, ਤੁਸੀਂ ਵੀ ਦੇਖਿਓ ਕੀ ਸਪੈਸ਼ਲ ਹੈ।
ਕੀ ਸਪੈਸ਼ਲ?
ਇਹਨੂੰ ਵੀ ਨਹੀਂ ਪਤਾ ਮੈਂ ਕੀ ਖਵਾਉਣ ਚੱਲਾਂ ਇਹਨੂੰ ਅੱਜ।
ਮੈਨੂੰ ਕੁਛ ਨਹੀਂ ਪਤਾ। ਮੈਨੂੰ ਫੋਨ ਆਇਆ ਸੀ, ਕਹਿੰਦੇ ਵਲੌਗ ਸਟਾਰਟ ਹਜੇ ਕੀਤਾ ਨਹੀਂ ਹੈਗਾ ਤੇ ਆਪਾਂ ਕਰਦੇ ਆ, ਪੰਜ ਮਿੰਟ ਵੇਟ ਕਰ ਤੇ ਮੈਂ ਆ ਰਿਹਾ ਵਾਂ, ਫਿਰ ਕਰੀ ਵਲੌਗ ਸਟਾਰਟ। ਸੋ ਮੈਂ ਕਿਹਾ ਠੀਕ ਹੈ।
ਦੇਖੋ ਗਾਇਸ,
ਦੇਖੋ ਜੀ, ਕਿਨ ਕਿਨ ਕਿਨ
ਕਿ ਗਾਇਸ ਸੁਨੈਣਾ ਨੂੰ ਬਿਲਕੁਲ ਨਹੀਂ ਪਤਾ ਕਿ ਮੈਂ ਇਹਨੂੰ ਕਿੱਥੇ ਲੈ ਕੇ ਜਾ ਰਿਹਾ ਵਾਂ। ਇਹਨੂੰ ਕੁਝ ਨਹੀਂ ਪਤਾ, ਅੱਜ ਸਰਪ੍ਰਾਈਜ਼ ਹੈ ਇਹਦੇ ਲਈ। ਇੱਕ ਨਾ ਸਪੈਸ਼ਲ ਡਿਸ਼ ਖਵਾਉਣ ਜਾ ਰਿਹਾ, ਤੁਹਾਨੂੰ ਵੀ ਸ਼ਾਇਦ ਬਹੁਤ ਵਧੀਆ ਲੱਗੂਗੀ ਜਦੋਂ ਤੁਹਾਨੂੰ ਅੱਗੇ ਵਲੌਗ 'ਚ ਦੇਖਣ ਨੂੰ ਮਿਲੇਗੀ। ਤੁਸੀਂ ਵੀ ਸਪੈਸ਼ਲ ਉਸ ਜਗ੍ਹਾ ਤੇ ਜਾ ਕੇ ਉਹ ਖਾ ਕੇ ਆਓਗੇ, ਇਹ ਮੈਨੂੰ ਪੱਕਾ ਪਤਾ। ਤੇ ਬਣੇ ਰਹੋ ਵਲੌਗ 'ਚ, ਦੇਖਿਓ ਤੁਸੀਂ ਕੀ ਕੀ ਸਪੈਸ਼ਲ ਸੁਨੈਣਾ ਲਈ ਮੈਂ ਸਰਪ੍ਰਾਈਜ਼ ਰੱਖਿਆ ਅੱਜ। ਦੇਖੋ ਨਹਿਰ ਤੇ ਪਹੁੰਚ ਗਏ ਗਿੱਲਾਂ ਵਾਲੀ। ਤੁਹਾਨੂੰ ਤੁਹਾਨੂੰ ਨਾਲ ਨਾਲ ਰਸਤਾ ਵੀ ਦੱਸੂਗਾ ਕਿੱਧਰ ਕਿੱਧਰ ਜਾਣਾ, ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ।
ਨੰਨੂ ਨਾਲ ਹੈ।
ਦੇਖੋ ਨਹਿਰ ਤੇ ਪਹੁੰਚ ਗਏ,
ਹਮ ਹਾਂਜੀ ਹਾਂਜੀ
ਠੀਕ ਹੈ ਜੀ। ਨਹਿਰ ਤੋਂ ਤੁਸੀਂ ਦੁੱਗਰੀ ਵੱਲ ਵੀ ਜਾ ਸਕਦੇ ਹੋ, ਪੁਲ ਤੋਂ ਪੁਲ, ਤੇ ਰਾਈਟ ਰੋੜਾ ਪੈਲਸ ਵੱਲੋਂ ਵੀ ਜਾ ਸਕਦੇ ਹੋ।
ਹਾਂ,
ਅੱਜ ਅਸੀਂ ਜਾਵਾਂਗੇ ਰੋੜਾ ਪੈਲਸ ਵੱਲੋਂ, ਠੀਕ ਹੈ ਜੀ।
ਓਕੇ ਓਕੇ
ਤੁਸੀਂ ਰਾਈਟ ਨਹਿਰ ਤੋਂ ਹੋਣਾ ਰਾਈਟ, ਰਾਈਟ ਮਤਲਬ ਕਿ ਸੱਜੇ ਪਾਸੇ ਮੁੜ ਜਾਣਾ ਤੁਸੀਂ।
ਓਕੇ ਜੀ, ਓਕੇ।
ਤੁਹਾਨੂੰ ਥੋੜਾ ਜਾਮ ਮਿਲੇਗਾ ਨਹਿਰ ਤੇ, ਉਹ ਤਾਂ ਮਿਲਣਾ ਹੀ ਮਿਲਣਾ।
ਚਿੱਕੜ ਕਿੰਨਾ ਹੋਇਆ ਪਿਆ ਇੱਥੇ ਹਨਾ,
ਦੇਖੋ ਜੀ, ਅਸੀਂ ਮੁੜ ਗਏ ਰਾਈਟ ਤੇ ਖੱਡੇ ਦੇਖੋ ਸੜਕਾਂ ਤੇ।
ਖੱਡੇ ਬੜੇ ਆ। ਆਹ ਸੜਕ ਤਾਂ ਪੂਰੀ ਖੱਡੇ ਹੀ ਖੱਡੇ ਹੋਏ ਪਏ ਨੇ, ਦੇਖੋ।
ਹਾਂ, ਤੇ ਅੱਗੇ ਹੈਗਾ ਰੋੜਾ ਪੈਲਸ ਦਾ ਚੌਂਕ, ਜਿਹੜਾ ਕਿ ਲਾਈਟਾਂ ਵਾਲਾ ਮਸ਼ਹੂਰ ਚੌਂਕ, ਰੋੜਾ ਪੈਲਸ ਵਾਲਾ ਜਾਮ ਵਾਲਾ ਚੌਂਕ ਜਿਹੜਾ ਹੁੰਦਾ, ਜਿੱਥੇ ਬਹੁਤ ਜ਼ਿਆਦਾ ਜਾਮ ਲੱਗਦਾ। ਤੁਹਾਨੂੰ ਵੀ ਜਾਮ ਦੇਖਣ ਨੂੰ ਮਿਲੇਗਾ ਅੱਗੇ।
ਜਾਮ ਦੇਖਣ ਨੂੰ ਮਿਲੇਗਾ ਤੇ ਵਲੌਗ 'ਚ ਬਣੇ ਰਹੀਓ ਗਾਇਸ।
ਸੁਨੈਣਾ ਨੂੰ ਕੋਈ ਨਹੀਂ ਪਤਾ ਵੀ ਮੈਂ ਕਿੱਥੇ ਲੈ ਕੇ ਜਾ ਰਿਹਾ ਅੱਜ। ਉਹ ਤਾਂ ਮੈਂ ਬਾਜ਼ਾਰ ਮੈਂ ਬਾਜ਼ਾਰ ਤੋਂ ਆ ਰਿਹਾ ਸੀ, ਮੈਂ ਕਿਹਾ ਚੱਲ ਆਪਾਂ ਤੈਨੂੰ ਕੁਝ ਸਪੈਸ਼ਲ ਖਵਾ ਕੇ ਲਿਆਵਾਂ।
ਦੇਖੋ ਗਾਇਸ, ਮੈਂ ਬੱਚਿਆਂ ਨੂੰ ਰੋਟੀ ਵੀ ਖਵਾਤੀ, ਮੈਂ ਖੁਦ ਵੀ ਖਾ ਲਈ ਰੋਟੀ, ਤੇ ਕਹਿੰਦੇ ਇੱਕ ਇੰਨੀ ਕੁ ਥੋੜੀ ਜਿਹੀ ਚੀਜ਼ ਆ ਵੀ ਤੈਨੂੰ ਖਵਾਣੀ ਹੈ, ਟੇਸਟ ਕਰਵਾਣੀ ਤੇ ਵਲੌਗ ਬਣ ਜਾਏਗਾ ਆਪਣਾ ਵਧੀਆ।
ਆਪਣੇ ਸਬਸਕ੍ਰਾਈਬਰਾਂ ਨੂੰ ਜਿਹੜੇ ਸਾਨੂੰ ਪਿਆਰ ਕਰਦੇ ਨੇ, ਅਸੀਂ ਉਹਨਾਂ ਨੂੰ ਸਪੈਸ਼ਲ ਚੀਜ਼ ਦਿਖਾਣੀ ਹੈ ਅੱਜ, ਸਭ ਦੀ ਫੇਵਰੇਟ ਹੈ।
ਬਣੇ ਰਹੀਓ ਗਾਇਸ ਵਲੌਗ 'ਚ, ਮਿਲਦੇ ਆ ਅੱਗੇ ਤੁਹਾਨੂੰ ਜਾ ਕੇ।
ਹਾਂਜੀ,
ਗਾਇਸ, ਤੁਸੀਂ ਮੁੜ ਜਾਣਾ ਜੀ ਅਰੋੜਾ ਪੈਲਸ ਦੀਆਂ ਲਾਈਟਾਂ ਤੋਂ ਲੈਫਟ,
ਦਾਣਾ ਮੰਡੀ ਵਾਲੀ ਸਾਈਡ।
ਦਾਣਾ ਮੰਡੀ ਵਾਲੀ ਸਾਈਡ।
ਹਾਂ,
ਠੀਕ ਹੈ ਜੀ, ਸੈਲੀਬ੍ਰੇਸ਼ਨ ਪਲਾਜ਼ਾ ਜਿੱਧਰ ਉਹ ਹੈ ਪੈਲਸ, ਉਧਰ ਮੁੜਨਾ ਤੁਸੀਂ।
ਉਧਰ ਨੂੰ ਮੁੜਨਾ। ਚਲੋ।
ਠੀਕ ਹੈ, ਅੱਗੇ ਆਣਗੇ ਫਾਟਕ, ਫਾਟਕ ਕਰਨੇ ਤੁਸੀਂ ਕ੍ਰੋਸ।
ਹਮ
ਠੀਕ ਹੈ ਜੀ, ਫਾਟ ਗਾਇਸ, ਫਾਟਕ ਕ੍ਰੋਸ ਕਰਨ ਤੋਂ ਬਾਅਦ ਅੱਗੇ ਤੁਹਾਨੂੰ ਮਿਲੂਗਾ ਚੌਂਕ। ਇਹ ਚੌਂਕ ਜਾਂਦਾ ਰਾਈਟ ਸਾਈਡ ਬੱਸ ਅੱਡੇ ਸਾਈਡ। ਠੀਕ ਹੈ, ਸਿੱਧਾ ਜਾਓਗੇ ਤਾਂ ਤੁਸੀਂ ਮਿਲੋਗੇ ਸਿੱਧਾ ਕ੍ਰਿਸ਼ਨਾ ਮੰਦਿਰ ਵਾਲੀ ਰੋਡ ਤੇ, ਤੇ ਆਪਾਂ ਜਾਣਾ ਸਿੱਧਾ ਕ੍ਰਿਸ਼ਨਾ ਮੰਦਿਰ ਵਾਲੀ ਰੋਡ। ਠੀਕ ਹੈ ਜੀ, ਕ੍ਰਿਸ਼ਨਾ ਮੰਦਿਰ ਵਾਲੀ ਰੋਡ, ਬਾਬਾ ਦੀਪ ਸਿੰਘ ਗੁਰਦੁਆਰਾ, ਉੱਥੇ ਜਾ ਕੇ ਮਿਲਦੇ ਆ। ਗਾਇਜ਼, ਅਸੀਂ ਪਹੁੰਚ ਗਏ ਬਾਬਾ ਦੀਪ ਸਿੰਘ ਗੁਰਦੁਆਰੇ ਕੋਲ ਤੇ ਤੁਸੀਂ ਬਣੇ ਰਹੋ ਵਲੌਗ 'ਚ, ਦੇਖਿਓ ਤੁਸੀਂ। ਇਹ ਦੇਖੋ ਜੀ, ਸਾਹਮਣੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ। ਦੇਖੋ ਜੀ, ਆ ਗਏ ਜੀ, ਅਸੀਂ ਗੁਰਦੁਆਰੇ ਦੇ ਕੋਲ ਪਹੁੰਚ ਗਏ ਹਾਂ। ਦੇਖੋ, ਗੁਰਦੁਆਰੇ ਤੋਂ ਤੁਸੀਂ ਹੋਣਾ ਜੀ, ਗੁਰਦੁਆਰੇ ਤੋਂ ਤੁਸੀਂ ਲੈਫਟ ਹੋਣਾ ਜੀ, ਲੈਫਟ, ਖੱਬੇ ਹੱਥ, ਜੋ ਕਿ ਕ੍ਰਿਸ਼ਨਾ ਮੰਦਿਰ ਵਾਲੀ ਰੋਡ।
ਜੈ ਸਤਨਾਮ ਜੀ। ਓਕੇ ਜੀ।
ਠੀਕ ਹੈ ਜੀ, ਕ੍ਰਿਸ਼ਨਾ ਮੰਦਿਰ ਨੂੰ ਆ ਦੇਖੋ ਜੀ, ਮੁੜ ਗਏ ਅਸੀਂ।
ਹੂੰ, ਠੀਕ ਹੈ ਜੀ, ਠੀਕ ਹੈ, ਚਲੋ ਜੀ।
ਠੀਕ ਹੈ ਜੀ,
ਹੂੰ
ਜਿੱਦਾਂ ਜਿੱਦਾਂ ਹੀ ਗੁਰਦੁਆਰੇ ਦੀ ਕੰਧ ਖਤਮ ਹੋਏਗੀ, ਤੁਹਾਨੂੰ ਦੇਖਣ ਨੂੰ ਮਿਲੇਗੀ ਮਾਰਕੀਟ। ਦੇਖੋ ਦੇਖੋ ਗਾਇਸ, ਤੁਹਾਨੂੰ ਮਾਰਕੀਟ ਦੇਖਣ ਨੂੰ ਮਿਲੇਗੀ ਤੇ ਆਪਾਂ ਪਹੁੰਚ ਗਏ ਆ ਜੀ ਆਪਣੀ ਲੋਕੇਸ਼ਨ ਤੇ। ਦੇਖੋ ਸਾਹਮਣੇ, ਦੇਖੋ ਆਪਣੀ ਨਿੱਘੀ ਰਸੋਈ ਲਿਖਿਆ ਨਾ। ਸੁਨੈਣਾ ਜੀ, ਤੁਹਾਨੂੰ ਮੈਂ ਅੱਜ ਖਵਾਉਣ ਲੈ ਕੇ ਆਇਆ ਅੰਮ੍ਰਿਤਸਰੀ ਕੁਲਚਾ।
ਇਹ ਹਾਂਜੀ। ਅੱਛਾ ਅੱਛਾ, ਓਕੇ ਜੀ, ਅੰਮ੍ਰਿਤਸਰੀ ਕੁਲਚਾ। ਓਕੇ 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 ਓਕੇ, ਠੀਕ ਹੈ।
ਹਾਂ,
ਉਹ ਲਿਖਿਆ ਅੰਮ੍ਰਿਤਸਰੀ ਆਟਾ ਕੁਲਚਾ।
ਇਹ ਹੈਗਾ ਜੀ ਮੇਰੇ ਫਰੈਂਡ ਦੀ ਦੁਕਾਨ।
ਅੱਛਾ ਜੀ।
ਠੀਕ ਹੈ ਜੀ, ਸਭ ਤੋਂ ਸਪੈਸ਼ਲ। ਦੇਖੋ ਗੱਡੀਆਂ, ਦੇਖੋ ਕਿੱਦਾਂ ਲੱਗੀਆਂ ਆਸੇ ਪਾਸੇ।
ਹਾਂ,
ਜੋ ਹਾਂ
ਵੈਸੇ ਮਸ਼ਹੂਰ ਹੈ ਇਹਦਾ। ਅਸੀਂ ਨਾ ਅੰਮ੍ਰਿਤਸਰ ਗਏ ਸੀ, ਉੱਥੇ ਅਸੀਂ ਕੁਲਚਾ ਹੀ ਨਹੀਂ ਖਾਧਾ।
ਹਾਂ,
ਅੰਮ੍ਰਿਤਸਰ ਦਾ ਮਸ਼ਹੂਰ ਕੁਲਚਾ ਨਹੀਂ ਖਾਧਾ। ਤੇ ਸੋ ਗਾਇਜ਼, ਅਸੀਂ ਆ ਗਏ ਹਾਂ ਲੋਕੇਸ਼ਨ ਤੇ ਜਿੱਥੇ ਅਸੀਂ ਆਣਾ ਸੀ। ਇਹਨਾਂ ਦੀ ਮਸ਼ਹੂਰ ਹੈ ਸ਼ੋਪ ਅੰਮ੍ਰਿਤਸਰੀ ਕੁਲਚਾ। ਦੇਖੋ ਗਾਇਜ਼।
ਕਹਿਣਾ ਕੋ ਲੱਗ ਰਿਹਾ। ਇਹ ਮੇਰੀ ਗੁੜੀਆ ਆ, ਹੈਲੋ ਕਰਦੇ। ਇਹ ਹੈ ਜੀ ਆਪਣੇ ਇਸ ਸ਼ੌਪ ਦੇ ਓਨਰ
ਓਕੇ ਜੀ,
ਤੇ ਮਿਲੋ ਭਾਈ ਨਾਲ ਤੇ ਤੁਹਾਨੂੰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਿਖਾਉਂਦੇ ਹਾਂ ਜੀ ਇਹਨਾਂ ਦਾ ਬਿਲਕੁਲ ਸਪੈਸ਼ਲ, ਜੋ ਵੀ ਸਪੈਸ਼ਲ ਹੈ। ਭਾਈ, ਤੁਹਾਡਾ ਸਪੈਸ਼ਲ ਕੁਲਚਾ ਕਿਹੜਾ?
ਵੀਰੇ ਸਪੈਸ਼ਲ ਹੈ, ਮੇਨ ਤਾਂ ਆਪਾਂ ਆਟਾ ਕਰਦੇ ਹਾਂ
ਠੀਕ ਹੈ ਜੀ, ਇਹ ਆਟੇ ਦਾ ਹੁੰਦਾ ਜੀ ਕੁਲਚਾ, ਪਿਓਰ ਆਟੇ ਦਾ।
ਤੇ ਬਾਕੀ ਮੈਦੇ ਦਾ ਵੀ ਕਰਦੇ ਹਾਂ। ਮੇਨ ਪੈਟੀ ਕੁਲਚਾ ਹੁੰਦਾ ਵਾਈਟ ਮੱਖਣ ਨਾਲ।
ਠੀਕ ਹੈ, ਆਪਣਾ ਜੋ ਬੈਸਟ ਹੈ ਸਾਨੂੰ ਖਵਾਓ।
ਆਜੋ।
ਆ ਜਾਓ।
ਆ ਦੇਖੋ ਜੀ ਗਾਇਸ, ਸਾਰੇ ਕੁਲਚੇ ਹੀ ਨੇ। ਆਲੂ ਪਿਆਜ਼ ਕੁਲਚਾ, ਮਸਾਲਾ ਕੁਲਚਾ, ਪਿਆਜ਼ ਕੁਲਚਾ, ਗੋਭੀ ਕੁਲਚਾ, ਸਾਰੇ ਨੇ ਸਾਰੇ। ਆ ਦੇਖੋ, ਮੈਨੂ ਕਾਰਡ ਦੇਖੋ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਕੁਲਚਾ ਖਾਣ ਨੂੰ ਮਿਲੇਗਾ। ਪਨੀਰ ਪਿਆਜ਼ ਕੁਲਚਾ ਵੀ ਆ। ਦੇਖੋ ਦੇਖੋ ਗਾਇਸ, ਅਸੀਂ ਆਏ ਆ ਸਪੈਸ਼ਲ ਅੰਮ੍ਰਿਤਸਰੀ ਕੁਲਚਾ ਖਾਣ ਆਏ ਆ।
ਨਿੱਘੀ ਰਸੋਈ ਕੁਲਚਾ ਖਾਣ, ਆਪਣੀ ਨਿੱਘੀ ਰਸੋਈ।
ਦੇਖ ਲਓ,
ਦੇਖੋ, ਠੀਕ ਹੈ, ਦੇਖੋ। ਮਾਂ ਬੋਲੀ ਪੰਜਾਬੀ ਨੂੰ ਭੁੱਲ ਕੇ ਜਾਓਗੇ ਤਾਂ ਕੱਖਾਂ ਵਿੱਚ ਰੁਲ ਜਾਓਗੇ। ਆਹ
ਅਸੀਂ ਮਾਂ ਬੋਲੀ ਪੰਜਾਬੀ ਬੋਲਦੇ ਹਾਂ ਤੇ ਵਲੋਗ ਵੀ ਸਾਡੇ ਪਿਓਰ ਪੰਜਾਬੀ ਚ ਨੇ ਗਾਇਸ।
ਆ ਦੇਖੋ, ਆ ਦੇਖੋ ਭਗਤ ਸਿੰਘ ਸਾਰੀਆਂ।
ਦੇਖੋ ਜੀ, ਇੱਥੇ ਵੀ ਲਿਖਿਆ ਨਾ, ਮਾਂ ਬੋਲੀ ਪੰਜਾਬੀ ਨੂੰ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁੱਲ ਜਾਓਗੇ। ਅਸੀਂ ਨਹੀਂ ਭੁੱਲਦੇ ਮਾਂ ਬੋਲੀ ਪੰਜਾਬੀ ਨੂੰ, ਕਿਉਂ?
ਤਾਂ ਹੀ ਸਾਡੇ ਵਲੋਗ ਪੰਜਾਬੀ ਦੀ ਹੈ ਜੀ।
ਤਾਂ ਹੀ ਸਾਡੇ ਸਾਰੇ ਵਲੋਗ ਪੰਜਾਬੀ ਚ ਨੇ ਗਾਇਸ। ਕੋਈ ਗੱਲ ਨਹੀਂ। ਆ ਦੇਖੋ ਜੀ ਗਾਇਸ, ਆ ਗਿਆ ਨਿਊਟਰੀ ਕੁਲਚਾ, ਅੰਮ੍ਰਿਤਸਰੀ ਕੁਲਚਾ, ਨਿਊਟਰੀ ਕਹਿਣ ਲੱਗੀ ਸੀ।
ਵੀਡੀਓ ਬਣ ਰਹੀ ਹੈ, ਵੀਡੀਓ। ਦੇਖੋ ਗਾਇਸ,
ਆ ਸਾਡੇ ਬੱਚੇ, ਇਹ ਇਹ ਕੁੱਟ ਪੈਣੀ ਇਹਦੇ।
ਦੇਖੋ ਗਾਇਸ,
ਸਾਰਾ ਗਿਰਾ ਦਿਆ ਇਹਨੇ, ਦੇਖ ਲਓ।
ਵਾਈਟ ਮੱਖਣ।
ਇੱਕ ਮਿੰਟ ਦੇ ਦੋ। ਆ ਇਹਨੇ ਫਿਰ ਚੱਕਣਾ ਇਹਨੇ। ਇਹਨੂੰ ਸਮਝਾਵਾ, ਤੋੜਿਆ ਕਿਉਂ ਪਹਿਲੇ? ਰੁਕ ਜੋ ਥੋੜਾ ਸਾ, ਫੋਟੋ ਖਿੱਚਣੀ।
नन्हे भैया को भैया को बोलता हूँ, रुक जा। क्या खाना है? गोला। भैया बात सुनना,
ਇੱਧਰ ਦੇਖੋ।
आपके पास
ਹਮ ਦੇਖੋ ਜੀ ਗਾਇਸ, ਉਹਨਾਂ ਨੇ ਸਾਰਾ ਗਿਰ ਜਾਏਗਾ।
नन्हे पलट जाएगा, अभी लेके आ रहे तो आए।
ਇਹ ਦੇਖੋ, ਇਸਨੇ ਗਿਰਾ ਵੀ ਦਿਆ।
तुमने भी खाना है, तुमने भी खाना है।
ਹੁਣੇ ਉਹਨਾਂ ਨੇ ਲਿਆ ਕੇ ਰੱਖਿਆ ਤੇ ਇਹਨੇ ਗਿਰਾ ਵੀ ਦਿੱਤਾ। ਆ ਦੇਖੋ ਗਾਇਸ, ਕੁਲਚਾ ਦੇਖੋ ਕਿੰਨਾ ਯੰਮੀ ਹੈ, ਕਰੰਚੀ।
आ देखो क्रंची क्रंची। हाँ हाँ हाँ, मैं बनाई उसको।
इसको डांटना, डांटना इसको।
हम्म
ਕਿੱਦਾਂ ਇਹਨੂੰ ਘਰ ਛੱਡ, ਘਰ छोड़ के आते हैं इसे।
वो लेने तो गया है, इधर है मेरे पास।
चलो, दीदी के पास छोड़ के आते हैं।
आ, अरे गोला ला दे भैया एक जल्दी जल्दी यार।
ਆ ਦੇਖੋ ਗਾਇਸ,
मैं गो मैं परेशान तू अभी लेके देता हूँ, चुप कर जा,
ਨੰਨੂ ਵਿਗੜ ਗਈ ਹੈ ਗਾਇਸ, ਨੰਨੂ ਰੋਣ ਲੱਗ ਗਈ ਹੈ।
चुप कर जा, अभी लेके दे रहा हूँ। चुप तो चुप तो रहे, तभी लेके आएगा भैया।
ਇਹ ਦੇਖੋ ਕਿੰਨਾ ਕ੍ਰਿਸਪੀ ਕ੍ਰਿਸਪੀ ਹੈ। ਦੇਖੋ ਕੁਲਚਾ, ਕੁਲਚਾ ਬਹੁਤ ਹੀ ਯੰਮੀ ਹੈ ਇਹਨਾਂ ਦਾ।
चल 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 चल, चुप कर, मैं लेके दे रहा हूँ, चुप कर।
ਦੇਖੋ ਜੀ,
भैया बोलेंगे फिर, चुप कर जा, चुप कर जा।
ਬਹੁਤ ਯੰਮੀ ਹੈ ਗਾਇਸ, ਕ੍ਰਿਸਪੀ ਕ੍ਰਿਸਪੀ।
वो देख वो देख वो देखो, भैया को मैंने बोला ना, लेके आया वो भैया गोला बना के लेके आया ना बाहर से, अभी अभी लेके आएगा तो मेरे पास बैठ। अभी हम अभी हम खाएंगे दोनों, खाएंगे हम दोनों। तो अभी कोल्ड ड्रिंक पीनी है? कोल्ड ड्रिंक पीनी है जब तक क्या खाना है?
ਨੰਨੂ ਵਿਗੜ ਗਈ ਹੈ, ਰੋਣ ਲੱਗ ਪਈ।
क्या खाना है?
ਦੇਖੋ ਗਾਇਸ,
गोला खाना ना? भैया लेके आ रहा है गोला, वो देख वो देख गया है भैया लेने गया है दूसरा। भैया मरा जाओ लेके आओ, जाओ जाओ, बस गया वो गया। अब चुप कर जा, अब चुप कर जाओ, गया ना।
ਨੰਨੂ ਪਤਾ ਕਿਉਂ ਰੋ ਰਹੀ ਹੈ? ਇਹ ਇਹ ਮੰਗ ਰਹੀ ਹੈ ਗੋਲਾ, ਇੱਥੇ ਗੋਲਾ ਨਹੀਂ ਮਿਲਦਾ। ਗੋਲਾ ਦਿਲਾ ਦਿੱਤੇ ਹੈ, ਰੁਕ ਜਾ।
चल चुप कर जा, वो देख सारे ऐसे नन्हे बेइज्जती होती है। हम्म स्वाद भाई ये आटे दा, आटे दा,
ਆਟੇ ਦਾ ਗਾਇਸ ਮੇਨ ਆ ਗੱਲ ਆ।
ये मैदा नहीं है।
ਦੇਖੋ ਫੀਲਿੰਗ ਦੇਖੋ ਕਿੰਨੀ ਵਧੀਆ।
हाँ लेने गया वो, अभी खाना था। इसके लिए कुछ और खाना, इसके लिए गोला ले जा। नहीं गोला ला दो।
ਨਹੀਂ,
जा तो रहा हूँ मैं, ये खत्म हो गया, हमारे से रह गया। मैं चटनी भी नहीं खान देती यार।
ਬਹੁਤ ਕ੍ਰਿਸਪੀ ਹੈ, ਕਰੰਚੀ ਹੈ, ਬਹੁਤ ਜ਼ਿਆਦਾ ਯੰਮੀ ਹੈ, ਬਹੁਤ ਟੇਸਟੀ ਹੈ। ਤੁਸੀਂ ਵੀ ਆਓ ਇਹ ਲੋਕੇਸ਼ਨ ਤੇ ਤੇ ਟਰਾਈ ਕਰੋ, ਕੁਲਚਾ ਟਰਾਈ ਕਰੋ।
चल ये वो लेने गया है भैया, अगर नहीं लेके आएगा तो मैं गाड़ी में तेरे को लेके देता हूँ। चल हम्म मैं थोड़ा सा रह गया,
ਥੋੜਾ ਸਾ ਰਹਿ ਗਿਆ ਬਸ।
खाओ तो सही। बहुत यार यम्मी है।
ਬਹੁਤ ਜ਼ਿਆਦਾ ਟੇਸਟੀ ਹੈ, ਬਹੁਤ।
मैं ਖੱਬੇ ਹੱਥ ਨਾਲ ਖਾ ਰਿਹਾ, ਨਨੂ ਨਹੀਂ ਖਾਣ ਦੇ ਰਹੀ।
वो मसाला में क्या है? आलू प्याज की स्टफिंग है और खड़ा मसाला है, नहीं तो मिक्स ले आ आटे वाला।
ਗਾਇਜ਼, ਅਸੀਂ ਸਾਰਾ ਕੁਲਚਾ ਨਿਪਟਾ ਦਿੱਤਾ ਹੈ। ਦੇਖੋ, ਬਹੁਤ ਟੇਸਟੀ ਸੀ, ਮੱਖਣ ਧਰ ਕੇ ਬਹੁਤ ਜ਼ਿਆਦਾ ਯੰਮੀ ਸੀ। ਤੇ ਆ ਹੁਣ ਸਵੀਟ ਲੱਸੀ ਹੈ ਨਾਲ ਇਹਨਾਂ ਦੀ, ਲੱਸੀ ਵੀ ਮਸ਼ਹੂਰ ਹੈ ਇਹਨਾਂ ਦੀ, ਲੱਸੀ ਬਹੁਤ ਟੇਸਟੀ ਹੈ।
और एक मम्मा लस्सी पी रही है, मजे से लस्सी पी रही है। देख मम्मा मजे से।
ਤੇ ਨਾ ਨਾ ਮੈਂ ਅੰਦਰ
चल चल, मैं तेरे को गोला कराता हूँ। जाओ छोले खाना हो चटनी देख।
ਅੱਜ ਕੱਲ ਜਸਪ੍ਰੀਤ ਨਹੀਂ ਦੇਖਿਆ ਮੈਂ। ਜਸਪ੍ਰੀਤ ਜਸਪ੍ਰੀਤ ਬੀਐਮਐਸ ਹੈ।
ਸੋ ਗਾਇਜ਼, ਇੱਧਰ ਸਾਰਾ ਕੁਝ ਮਿਲਦਾ। ਇੱਧਰ ਦੇਖੋ, ਗਣਪਤੀ ਜੀ ਚਨੇ ਭਟੂਰੇ, ਇੱਧਰ ਨਾਗਪਾਲ ਸਪੈਸ਼ਲ ਛੋਲੇ ਭਟੂਰੇ, ਤੇ ਇੱਧਰ ਸਾਰੇ ਭਟੂਰੇ ਕਲੈਕਸ਼ਨ ਹੀ ਹੈ ਵੈਸੇ। ਕੁਲਚਾ ਕੁਲਚਾ ਹੋ ਗਿਆ ਤੇ ਆ ਅਸੀਂ ਇੱਧਰ ਖਾਧਾ ਹੈ ਅੰਮ੍ਰਿਤਸਰੀ ਆਟਾ ਕੁਲਚਾ ਖਾਧਾ ਅਸੀਂ, ਜੋ ਕਿ ਖਾ ਕੇ ਮੈਂ ਤਾਂ ਫੈਨ ਹੋ ਗਈ ਆ। ਤੇ ਮੈਂ ਹੁਣ ਤੁਹਾਨੂੰ ਵੀਡੀਓ 'ਚ ਦੱਸਿਆ ਵਾ, ਜੇ ਹੋਰ ਕੋਈ ਚਾਹਵਾਨ ਹੈ ਤਾਂ ਅੰਮ੍ਰਿਤਸਰੀ ਆਟਾ ਕੁਲਚਾ ਖਾਣ ਦਾ, ਸੋ ਗਾਇਜ਼, ਇੱਥੇ ਜ਼ਰੂਰ ਆਇਓ ਤੇ ਖਾਇਓ ਤੇ ਰੇਟਿੰਗ ਦਈਓ। ਮੈਂ ਤਾਂ ਦਸ ਵਿੱਚੋਂ ਦਸ ਰੇਟਿੰਗ ਦਵਾਂਗੀ ਇੱਥੇ, ਪੂਰੀ ਦਸ ਵਿੱਚੋਂ ਦਸ ਰੇਟਿੰਗ ਦਿੱਤੀ ਹੈ ਮੈਂ ਤਾਂ ਇਹਨਾਂ ਨੂੰ, ਅੰਮ੍ਰਿਤਸਰੀ ਆਟਾ ਕੁਲਚਾ। ਨੰਨੂ, इधर आ, गाड़ी के अंदर बैठ चल, बारिश हो रही है ना। पापा आ रहे हैं, आ रहे हैं, चल। वो पैसे दे रहे हैं ना अंकल को, बैठ जा। ਨੰਨੂ ਸਾਡੀ ਵਿਗੜ ਗਈ, ਇਹਨੇ ਪਾਪਾ ਨੂੰ ਘੱਟ ਖਾਣ ਦਿੱਤਾ ਕਿਉਂਕਿ ਇਹ ਮਗਰ ਪੈ ਗਈ ਸੀ ਗੋਲੇ ਦੇ। ਗੋਲਾ ਇੱਥੇ ਹੈ ਨਹੀਂ, ਇੱਥੇ ਸਿਰਫ ਜਿਵੇਂ ਛੋਲੇ ਭਟੂਰੇ, ਕੁਲਚੇ ਵਗੈਰਾ, ਇਹੀ ਕਲੈਕਸ਼ਨ ਹੈ ਇੱਥੇ ਸਾਰੀ। ਦੇਖੋ, ਠੀਕ ਹੈ, ਆ ਸਾਰੀਆਂ ਵੱਖਰੀਆਂ ਵੱਖਰੀਆਂ ਸ਼ੋਪ ਤੇ ਅਸੀਂ ਇੱਥੇ ਰੁਕੇ ਸੀ ਤੇ ਅੰਮ੍ਰਿਤਸਰੀ ਆਟਾ ਕੁਲਚਾ ਖਾਧਾ, ਬੜਾ ਹੀ ਯੰਮੀ। ਪੈਟੀ ਕੁਲਚਾ ਵੀ ਮਿਲਦਾ ਹੈ, ਨਿਊਟਰੀ ਵੀ, ਚਾਂਪ ਕੁਲਚਾ ਵੀ, ਸਾਰੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਗਾਇਜ਼। ਤੇ ਤੁਸੀਂ ਵੀ ਆਓ ਤੇ ਇੱਥੇ ਯੰਮੀ ਯੰਮੀ ਆਟਾ ਕੁਲਚਾ ਖਾਓ। ਮੈਂ ਤਾਂ ਫੈਨ ਹੋ ਗਈ ਜੀ, ਹੋਰਾਂ ਨੂੰ ਵੀ ਦੱਸਾਂਗੀ ਵੀ ਇੱਥੇ ਆਇਆ ਕਰਾਂਗੇ ਖਾਣ ਲਈ। ਚਲੋ ਜੀ, ਬਾਰਿਸ਼ ਆ ਗਈ ਬਾਹਰ, ਅੰਦਰ ਬੈਠੇ। ਲਓ ਜੀ ਗਾਇਜ਼, ਆ ਗਏ ਨੇ, ਸੰਜੀਵ ਜੀ ਗੱਡੀ ਦੇ ਵਿੱਚ ਬੈਠ ਗਏ ਨੇ ਤੇ
ਕੱਟੀ ਜਾਣਾ ਹੈ।
ਆ ਦੇਖੋ ਜੀ,
ਤੇ ਕਰੋ ਜੀ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਦੇ ਦਰਸ਼ਨ ਕਰੋ ਜੀ ਤੁਸੀਂ ਵੀ।
ਦਰਸ਼ਨ ਕਰੋ ਜੀ ਗੁਰਦੁਆਰੇ ਦੇ, ਬਾਬਾ ਦੀਪ ਸਿੰਘ ਜੀ ਗੁਰਦੁਆਰੇ ਦੇ।
ਫੋਟੋ ਲੈ ਲਓ, ਅੱਛੀ ਬੈਠੀ,
ਜਾਣਾ ਹੈ।
ਆ ਬਾਰਿਸ਼ ਆ ਰਹੀ ਹੈ ਨਾ, ਆ ਦੇਖੋ ਜੀ।
ਫੋਟੋ ਲੈ ਲਓ।
ਜਾਣਾ ਹੈ।
ਇੱਧਰਲੀ ਉਹ ਰੋਡ ਨਹੀਂ ਕ੍ਰਿਸ਼ਨਾ ਹਸਪੀਟਲ ਵਾਲੀ?
ਕ੍ਰਿਸ਼ਨਾ ਮੰਦਰ ਵਾਲੀ ਹੈ, ਹਸਪੀਟਲ ਵਾਲੀ ਨਹੀਂ ਹੈਗੀ।
ਕ੍ਰਿਸ਼ਨਾ ਮੰਦਿਰ ਵਾਲੀ, ਹਾਂ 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 ਹਾਂ। ਬਾਰਿਸ਼ ਕਿਣ ਮੈਂ ਨਹੀਂ ਹਟ ਰਹੀ ਸੁਬਾਹ ਦੀ।
ਦੇਖੋ ਗਾਇਸ, ਕੁਲਚਾ ਖਾ ਕੇ ਤਾਂ ਨਜ਼ਾਰਾ ਆ ਗਿਆ। ਸੁਨੈਣਾ ਜੀ, ਕਿੱਦਾਂ ਦਾ ਲੱਗਿਆ ਮੇਰਾ ਸਰਪ੍ਰਾਈਜ਼?
ਬੜਾ ਹੀ ਬੜਾ ਹੀ ਬੜਾ ਹੀ ਯੰਮੀ, ਬੜਾ ਹੀ ਯੰਮੀ। ਮੈਂ ਤਾਂ ਫੈਨ ਹੋ ਗਈ ਤੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਕੁਲਚਾ ਖਾਧਾ ਹੈ ਜ਼ਿੰਦਗੀ 'ਚ। ਗਾਇਸ, ਮੈਂ ਕਦੀ ਕੁਲਚੇ ਨਹੀਂ ਖਾਧੇ ਹੈਗੇ, ਸੋ ਅੱਜ ਖਾਧਾ ਤੇ ਮੈਂ ਫੈਨ ਹੋ ਗਈ। ਮੈਂ ਹਮੇਸ਼ਾ ਜਦੋਂ ਦਿਲ ਕਰਿਆ ਕਰੇਗਾ ਆਪਾਂ ਇੱਥੇ ਆਵਾਂਗੇ।
ਗਾਇਸ, ਇਹਨਾਂ ਦਾ ਕੁਲਚਾ ਜਿਹੜਾ ਨਾ ਉਹ ਆਟੇ ਵਾਲਾ ਹੁੰਦਾ, ਆਟੇ ਦਾ, ਸਾਰੇ ਮੈਦੇ ਦਾ ਬਣਾਉਂਦੇ ਆ ਅੰਮ੍ਰਿਤਸਰੀ ਕੁਲਚਾ। ਸਿਰਫ ਇਹੀ ਦੁਕਾਨ ਹੈ ਜਿੱਥੇ ਤੁਹਾਨੂੰ ਆਟੇ ਦਾ ਅੰਮ੍ਰਿਤਸਰੀ ਕੁਲਚਾ ਮਿਲੇਗਾ।
ਹਾਂਜੀ ਹਾਂਜੀ
ਅਸੀਂ ਆਟੇ ਦਾ ਖਾਦਾ ਵਾਈਟ ਮੱਖਣ ਦੇ ਉੱਪਰ ਰੱਖ ਕੇ, ਮੈਂ ਕਹਿੰਦਾ ਜੀ ਸਵਾਦ ਆ ਗਿਆ, ਸਵਾਦ
ਸਵਾਦ ਆ ਗਿਆ, ਮਜ਼ਾ ਆ ਗਿਆ, ਮਜ਼ਾ।
ਬਹੁਤ ਹੀ ਸ਼ਾਨਦਾਰ ਸੀ। ਨੈਕਸਟ ਟਾਈਮ ਤੁਹਾਨੂੰ ਇੱਕ
ਤੁਸੀਂ ਕਿੰਨੀ ਕੀ ਰੇਟਿੰਗ ਦਿਓਗੇ ਕੁਲਚੇ ਨੂੰ?
ਮੈਂ ਰੇਟਿੰਗ ਦਊਂਗਾ ਜੀ ਦਸ ਦੇ ਵਿੱਚੋਂ ਦਸ ਨੰਬਰ।
ਹਾਂ, ਮੈਂ ਵੀ ਇੰਨੀ ਦਿੱਤੀ ਹੈ, ਦਸ ਵਿੱਚ ਦਸ। ਕਰੰਚੀ ਤੇ ਕ੍ਰਿਸਪੀ, ਇੰਨਾ ਵਧੀਆ ਮਜ਼ੇਦਾਰ ਕੁਲਚਾ,
ਮਜ਼ਾ ਆ ਗਿਆ।
ਮਜ਼ਾ ਆ ਗਿਆ, ਮਜ਼ਾ। ਚਲੋ ਵੀ ਹੁਣ ਘਰ। ਲਓ ਜੀ ਗਾਇਸ, ਅਸੀਂ ਆ ਗਏ ਹਾਂ ਘਰ ਦੇ ਨੇੜੇ ਤੇ ਹੁਣ ਅਸੀਂ ਇਸ ਵੀਡੀਓ the and ਕਰਦੇ ਹਾਂ ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ, ਬਹੁਤ ਜ਼ਿਆਦਾ ਵਧੀਆ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਹੁਣ ਨਵੀਂ ਤੇ ਨੈਕਸਟ ਵੀਡੀਓ ਚ। Bye guys, take care.
ਅਗਲੇ ਵਲੌਗ 'ਚ।
ਅਗਲੇ ਵਲੌਗ ਚ ਵਧੀਆ।